ਸਤਿ ਸ਼੍ਰੀ ਅਕਾਲ ਟੂ ਆਲ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਪਿੱਛੇ ਵਾਲੀ ਕਲਾਸ ਦੇ ਵਿੱਚ ਆਪਾਂ ਗੁਰਮਤਿ ਕਾਵਿ ਨੂੰ ਕੰਪਲੀਟ ਕਰ ਚੁੱਕੇ ਹਾਂ। ਸੋ ਅੱਜ ਜੋ ਆਪਾਂ ਸਟਾਰਟ ਕਰਨਾ ਹੈ ਜੀ, ਆਪਾਂ ਸਟਾਰਟ ਕਰਨਾ ਹੈ ਆਪਣਾ ਬੀਰ ਕਾਵਿ, ਜਿਹਦੇ ਅੰਡਰ ਆਉਣਗੇ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਬਾਰੇ ਪੜਾਂਗੇ। ਵੇਟ, ਹਾਂਜੀ, ਮੈਂ ਪਹਿਲਾਂ ਲਿਖ ਲਿਆ ਸੀਗਾ ਇਹਨਾਂ ਬਾਰੇ ਤਾਂ ਜੋ ਆਪਣਾ ਟਾਈਮ ਖਰਾਬ ਨਾ ਹੋਵੇ। ਹਾਂਜੀ, ਦੇਖੋ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਿਹੜੇ ਕਾਵਿ ਨੂੰ ਬਿਲੋਂਗ ਕਰਦੇ ਆ ਜੀ? ਬੀਰ ਕਾਵਿ ਨੂੰ ਬਿਲੋਂਗ ਕਰਦੇ ਆ। ਠੀਕ ਹੈ ਜੀ। ਹੁਣ ਦੇਖੋ ਇਹਨਾਂ ਦਾ ਜਨਮ ਕਦੋਂ ਹੋਇਆ? ਇਹਨਾਂ ਦਾ ਜਨਮ ਹੋਇਆ ਜੀ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ। ਕਿੱਥੇ ਹੋਇਆ ਸੀਗਾ ਜੀ? ਪਟਨਾ ਸਾਹਿਬ ਵਿਖੇ ਹੋਇਆ ਸੀਗਾ। ਮਾਤਾ ਪਿਤਾ ਜੀ ਦਾ ਨਾਮ ਕੀ ਸੀਗਾ ਜੀ? ਸ਼੍ਰੀ ਗੁਰੂ ਤੇਗ ਬਹਾਦਰ ਜੀ ਪਿਤਾ ਜੀ ਦਾ ਨਾਮ ਸੀਗਾ ਤੇ ਮਾਤਾ ਗੁਜਰੀ ਜੀ ਮਾਤਾ ਜੀ ਦਾ ਨਾਮ ਸੀਗਾ। ਓਕੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵਕਤ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਿੰਨਿਆਂ ਵਰਿਆਂ ਦੇ ਸੀਗੇ ਬਈ? ਨੌ ਵਰਿਆਂ ਦੇ ਸੀਗੇ ਤੇ ਉਹਨਾਂ ਨੂੰ ਨੌ ਵਰਿਆਂ ਦੀ ਏਜ ਦੇ ਵਿੱਚ ਗੁਰਗੱਦੀ ਪ੍ਰਾਪਤ ਹੋ ਗਈ ਸੀ। ਠੀਕ ਹੈ ਜੀ, ਨੌ ਵਰਿਆਂ ਦੀ ਏਜ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਪ੍ਰਾਪਤ ਹੋ ਗਈ ਸੀ। ਓਕੇ, ਹੁਣ ਦੇਖੋ ਜੀ, ਕਹਿੰਦੇ ਕਿ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਟਨਾ ਵਿੱਚ ਰਹੇ ਸੀਗੇ, ਠੀਕ ਹੈ ਜੀ, ਉਸ ਸਮੇਂ ਉਹ ਕਿੰਨੀ ਦੇਰ ਤੱਕ ਰਹੇ ਜੀ? ਉਹ ਸੀਗੇ ਪੰਜ ਸਾਲ ਤੱਕ ਰਹੇ ਸੀਗੇ। ਉਹਦੇ ਵਿੱਚੋਂ ਹੀ ਆਪਾਂ ਇੰਟਰੋਡਕਸ਼ਨ ਲਿਖੀ ਆ। ਉਹਨਾਂ ਨੇ ਜਿਹੜੇ ਮਹਿਲ ਹੈਗੇ ਸੀਗੇ ਉਹਨਾਂ ਦਾ ਨਾਮ ਕੀ ਸੀਗਾ ਜੀ? ਮਾਤਾ ਸੁੰਦਰੀ ਜੀ, ਮਾਤਾ ਜੀਤੋ ਜੀ ਤੇ ਮਾਤਾ ਸਾਹਿਬ ਦੇਵਾ। ਠੀਕ ਹੈ ਜੀ, ਆਹ ਉਹਨਾਂ ਦੇ ਮਹਿਲਾਂ, ਜਿਹੜੇ ਮਹਿਲਾਂ ਦੇ ਨਾਮ ਸੀਗੇ। ਠੀਕ ਹੈ ਜੀ। ਹੁਣ ਨੈਕਸਟ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸੁਪੁੱਤਰ ਸੀਗੇ। ਹਾਂਜੀ, ਚਾਰ ਸਾਹਿਬਜ਼ਾਦੇ। ਉਹਨਾਂ ਦੇ ਨਾਮ ਕੀ ਕੀ ਸੀਗੇ ਜੀ? ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਠੀਕ ਹੈ ਜੀ, ਆਹ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਸੀਗੇ। ਠੀਕ ਹੈ ਜੀ, ਆਹ ਜਿਹੜੀ ਆਪਣੀ ਬੁੱਕ ਹੈ ਨਾ ਸਾਹਿਤ ਵਾਲੀ, ਇਹਦੇ 'ਚ ਜ਼ਿਆਦਾ ਨਹੀਂ ਇੰਟਰੋਡਕਸ਼ਨ ਦਿੱਤੀ ਹੋਈ, ਸੋ ਮੈਂ ਕਿਸੇ ਹੋਰ ਬੁੱਕ ਤੋਂ ਉਠਾਈ ਆ। ਦੇਖੋ, ਸਭ ਤੋਂ ਜ਼ਿਆਦਾ ਬਾਣੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿੱਥੇ ਰਹਿ ਕੇ ਲਿਖੀ ਸੀਗੀ? ਤੇ ਉਹ ਲਿਖੀ ਸੀਗੀ ਜੀ ਪੌਂਟਾ ਸਾਹਿਬ ਦੇ ਵਿੱਚ। ਠੀਕ ਹੈ ਜੀ, ਪੌਂਟਾ ਸਾਹਿਬ 'ਚ ਉਹ ਰਹਿੰਦੇ ਸੀਗੇ, ਉਦੋਂ ਉਹਨਾਂ ਨੇ ਸਭ ਤੋਂ ਜ਼ਿਆਦਾ ਬਾਣੀ ਲਿਖੀ ਸੀਗੀ। ਜ਼ਿਲ੍ਹਾ ਕਿਹੜਾ ਸੀਗਾ ਜੀ? ਸਿਰਮੌਰ ਸੀਗਾ, ਹਿਮਾਚਲ ਪ੍ਰਦੇਸ਼ ਦੇ ਵਿੱਚ ਹੁਣ ਇਹ ਹੈਗਾ ਆ। ਓਕੇ ਜੀ, ਹੁਣ ਦੇਖੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਕਿੰਨੇ ਕਵੀ ਸੀਗੇ ਜੀ? ਉਹ ਹੈਗੇ ਸੀਗੇ ਜੀ ਬਵੰਜਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਬਵੰਜਾ ਕਵੀ ਸੀਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਖਰੀ ਲੜਾਈ ਕਦੋਂ ਲੜੀ? ਤੇ ਆਖਰੀ ਲੜਾਈ ਲੜੀ ਸੀਗੀ ਜੀ ਉਹਨਾਂ ਨੇ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ, ਜੋ ਕਿ ਅਨੰਦਪੁਰ ਸਾਹਿਬ ਵਿਖੇ ਲੜੀ ਗਈ ਸੀ। I hope ਤੁਹਾਨੂੰ ਇੰਨਾ ਸਮਝ ਆਇਆ ਹੋਵੇਗਾ।
ਹਾਂਜੀ, ਪ੍ਰਸਿੱਧ ਚਿੱਠੀ ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਨੂੰ ਲਿਖੀ ਸੀਗੀ ਜੀ? ਔਰੰਗਜ਼ੇਬ ਨੂੰ। ਤਾਂ ਉਹਦਾ ਨਾਮ ਕੀ ਸੀਗਾ ਜੀ? ਜ਼ਫਰਨਾਮਾ। ਜ਼ਫਰਨਾਮਾ ਦਾ ਇੱਕ ਹੋਰ ਕੀ ਨਾਮ ਹੈ ਜੀ? ਫਤਿਹ ਕਾ ਖਤ। ਠੀਕ ਹੈ ਜੀ, ਜ਼ਫਰਨਾਮੇ ਦਾ ਹੋਰ ਕੀ ਨਾਮ ਹੈ ਜੀ? ਫਤਿਹ ਕਾ ਖਤ। ਹੁਣ ਕਹਿੰਦੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਦੋਂ ਸਮਾਏ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਹਜ਼ੂਰ ਸਾਹਿਬ ਵਿਖੇ ਵਿਖੇ ਸਮਾਏ ਸੀਗੇ, ਨੰਦੇੜ ਦੇ ਵਿੱਚ, ਜ਼ਿਲ੍ਹਾ ਨੰਦੇੜ ਵਿੱਚ, ਮਹਾਰਾਸ਼ਟਰ ਵਿਖੇ। ਤੇ ਉਦੋਂ ਕਿਹੜੀ ਈਸਵੀ ਸੀਗੇ ਜੀ? ਸਤਾਰਾਂ ਸੌ ਅੱਠ। ਠੀਕ ਹੈ ਜੀ, ਸਤਾਰਾਂ ਸੌ ਅੱਠ। ਇੱਥੇ ਵੈਸੇ ਬੁੱਕ 'ਚ ਦਿੱਤਾ ਨਹੀਂ ਹੋਇਆ, ਜੋਤੀ ਜੋਤ ਦਾ ਟਾਈਮ ਨਹੀਂ ਦਿੱਤਾ ਹੋਇਆ, ਕਰੈਕਟ ਨਹੀਂ ਦਿੱਤਾ ਹੋਇਆ। ਦੇਖੋ ਜੀ, ਬਿਆਲੀ ਵਰਿਆਂ ਦੇ ਜੀਵਨ ਕਾਲ ਦੇ ਵਿੱਚ, ਠੀਕ ਹੈ ਜੀ, ਬਿਆਲੀ ਵਰਿਆਂ ਦੇ ਜੀਵਨ ਕਾਲ ਦੇ ਵਿੱਚ ਕਹਿੰਦੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਯੁੱਧ ਦੇ ਨਾਲ ਨਾਲ ਜਿਹੜਾ ਸਾਹਿਤ ਦੇ ਖੇਤਰ 'ਚ ਵੀ ਆਪਣਾ, ਮਤਲਬ ਰਚਨਾਵਾਂ ਦੇ ਖੇਤਰ 'ਚ ਵੀ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ ਸੀਗਾ। ਠੀਕ ਹੈ ਜੀ, ਉਹਨਾਂ ਨੇ ਕੀ ਕਰਿਆ ਸੀਗਾ? ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ। ਠੀਕ ਹੈ ਜੀ, ਐਕਸਟਰਾ ਪੁਆਇੰਟ ਹੈਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਠੀਕ ਹੈ ਜੀ, ਇਹ ਦਿੱਤਾ ਹੋਇਆ। ਹਾਂਜੀ, ਨੈਕਸਟ, ਪ੍ਰਸਿੱਧ ਰਚਨਾਵਾਂ। ਹਾਂਜੀ, ਦੇਖੋ ਜੀ, ਆਪ ਜੀ ਨੇ ਬ੍ਰਜ ਭਾਸ਼ਾ, ਪੰਜਾਬੀ ਅਤੇ ਫਾਰਸੀ ਵਿੱਚ ਰਚਨਾਵਾਂ ਕੀਤੀਆਂ। ਠੀਕ ਹੈ ਜੀ, ਰਚਨਾਵਾਂ ਕਿਹੜੀ ਕਿਹੜੀ ਭਾਸ਼ਾ 'ਚ ਕੀਤੀਆਂ ਸੀਗੀਆਂ? ਇੱਕ ਜੀ ਫਾਰਸੀ ਦੇ ਵਿੱਚ, ਪੰਜਾਬੀ ਦੇ ਵਿੱਚ ਤੇ ਬ੍ਰਜ ਭਾਸ਼ਾ ਦੇ ਵਿੱਚ। ਠੀਕ ਹੈ ਜੀ, ਹੁਣ ਪ੍ਰਸਿੱਧ ਰਚਨਾਵਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਕਿਹੜੀਆਂ ਕਿਹੜੀਆਂ ਹੈਗੀਆਂ ਜੀ? ਜਪ ਸਾਹਿਬ, ਅਕਾਲ ਉਸਤਤ, ਬਚਿੱਤਰ ਨਾਟਕ, ਗਿਆਨ ਪ੍ਰਬੋਧ, ਸ਼ਸਤਰਨਾਮਾ, ਸਵਈਏ, ਚੰਡੀ ਚਰਿੱਤਰ, ਚੌਪਈ ਸਾਹਿਬ, ਚੰਡੀ ਦੀ ਵਾਰ, ਖਿਆਲਾਂ ਅਤੇ ਜ਼ਫਰਨਾਮਾ। ਇਹ ਇਹਨਾਂ ਦੀਆਂ ਪ੍ਰਸਿੱਧ ਰਚਨਾਵਾਂ। ਆਪਾਂ ਇੱਕ ਵਾਰ ਦੁਬਾਰਾ ਫੇਰ ਪੜ੍ਹ ਲੈਂਦੇ ਹਾਂ। ਜਾਪ ਸਾਹਿਬ, ਅਕਾਲ ਉਸਤਤ, ਬਚਿੱਤਰ ਨਾਟਕ, ਗਿਆਨ ਪ੍ਰਬੋਧ, ਸ਼ਸਤਰਨਾਮਾ, ਸਵਈਏ, ਚੰਡੀ ਚਰਿੱਤਰ, ਚੌਪਈ ਸਾਹਿਬ, ਚੰਡੀ ਦੀ ਵਾਰ, ਖਿਆਲਾਂ ਅਤੇ ਜ਼ਫਰਨਾਮਾ। ਠੀਕ ਹੈ ਜੀ, I hope you understand it. ਇੰਨੀ ਕੁ ਤੁਹਾਨੂੰ ਇੰਟਰੋਡਕਸ਼ਨ ਸਮਝ ਵਿੱਚ ਆ ਗਈ ਹੋਏਗੀ। ਠੀਕ ਹੈ ਜੀ, ਹੁਣ ਅੱਜ ਇਹਨਾਂ ਦੀ ਆਪਾਂ ਛੋਟੀ ਜੀ, ਛੋਟੀ ਨਹੀਂ ਹੈਗੀ, ਸੌਰੀ, ਵੱਡੀ ਆ ਰਚਨਾ ਇਹਨਾਂ ਦੀ, ਨੌ ਪੈਸੇਜ ਹੈਗੇ ਆ ਜੀ ਉਸ ਰਚਨਾਵਾਂ ਦੇ, ਤੇ ਆਪਾਂ ਕਰਾਂਗੇ ਅੱਜ ਇੱਕ ਤੇ ਦੋ। ਠੀਕ ਹੈ ਜੀ, ਆਪਾਂ ਟਰਾਈ ਕਰਦੇ ਹਾਂ। ਵੇਟ, ਪੀਡੀਐਫ ਓਪਨ ਹੋਣ ਤੇ ਟਾਈਮ ਲੱਗੂਗਾ। ਹਾਂਜੀ, ਲਓ ਜੀ, ਸਕਰੀਨਸ਼ਾਟ ਲੈਣਾ ਤੁਸੀਂ ਲੈ ਸਕਦੇ ਹੋ ਇਹਨਾਂ ਦੀ ਇੰਟਰੋਡਕਸ਼ਨ ਬਾਰੇ। ਹਾਂਜੀ, ਕਰਦੇ ਹਾਂ। ਦੇਖੋ, ਚੰਡੀ ਦੇ ਵਾਰ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਦੁਰਗਾ ਤੇ ਰਾਖਸ਼ਾਂ ਦੇ ਵਿਚਕਾਰ ਜੋ ਯੁੱਧ ਹੋਇਆ ਸੀਗਾ ਨਾ, ਉਹਦਾ ਇੱਕ ਵਿਊ ਪੇਸ਼ ਕੀਤਾ, ਠੀਕ ਹੈ। ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਕਿਵੇਂ ਮਾਤਾ ਰਾਣੀ ਨੇ ਸਾਰੇ ਰਾਖਸ਼ਾਂ ਦਾ ਸੰਘਾਰ ਕਰਿਆ ਸੀ, ਠੀਕ ਹੈ ਜੀ। ਉਹਨਾਂ ਦੀ ਆਪਾਂ ਰਚਨਾ ਬਾਰੇ ਪੜ੍ਹਦੇ ਹਾਂ ਡਿਟੇਲ ਦੇ ਵਿੱਚ। ਸੋ ਆਜੋ, No, I don't need now. ਹਾਂਜੀ, ਦੇਖੋ, ਪਹਿਲਾਂ ਪੜ੍ਹੋ ਇਹਦੀ ਅਰਥਾਵਲੀ ਸੋ that ਤੁਹਾਨੂੰ ਇਹ ਰਚਨਾ ਸਮਝ ਆ ਜੇ। ਦੇਖੋ ਜੀ, ਦਮਾਮੇ ਕੀ ਹੁੰਦੇ ਆ? ਦਮਾਮੇ ਹੁੰਦੇ ਜੀ ਨਗਾਰੇ, ਠੀਕ ਹੈ ਜੀ। ਦਮਾਮੇ ਕੀ ਹੁੰਦੇ ਆ? ਨਗਾਰੇ। ਤੇ ਨਗਾਰੇ ਕੀ ਹੁੰਦੇ ਆ? ਯੁੱਧ ਟਾਈਮ, ਯੁੱਧ ਸਟਾਰਟ ਕਰਨ ਦੇ ਟਾਈਮ ਜਿਹੜੀ ਆਵਾਜ਼ ਕੀਤੀ ਜਾਂਦੀ ਹੈ ਯੁੱਧ ਦੇ ਮੈਦਾਨ ਦੇ ਵਿੱਚ, ਸੋ that ਜਿਹੜੀ ਦੋਨਾਂ ਧਿਰਾਂ ਹੋਣ ਤੇ ਆਪ ਆਪੋ ਦੇ ਆਮਨੇ ਸਾਹਮਣੇ ਆ ਜਾਣ ਤੇ ਆਪਣਾ ਯੁੱਧ ਸਟਾਰਟ ਕਰਨ ਦੇਣ, ਠੀਕ ਹੈ ਜੀ। ਸਿਹਨ ਦਾ ਮਤਲਬ ਕੀ ਹੁੰਦਾ ਜੀ? ਸ਼ੇਰਨੀ। ਸਹਿਨ ਦਾ ਮਤਲਬ ਕੀ ਹੁੰਦਾ ਜੀ? ਸ਼ੇਰਨੀ। ਸਾਰ ਦੀ, ਸਾਰ ਦੀ ਮਤਲਬ ਫੌਲਾਦੀ ਇਸਪਾਤ ਦੀ, ਮਤਲਬ ਇੱਥੇ ਤਲਵਾਰ ਦੀ ਗੱਲ ਕੀਤੀ ਗਈ ਹੈ, ਠੀਕ ਹੈ ਜੀ। ਤਲਵਾਰ ਦੇ ਵਾਰ ਦੀ ਗੱਲ ਕੀਤੀ ਕਿ ਕਿਵੇਂ ਵਾਰ ਹੋਇਆ ਸੀਗਾ। ਮਹਿਕੇ ਦੈਤ, ਮਹਿਕੇ ਦੈਤ ਦਾ ਮਤਲਬ ਕੀ ਜੀ? ਮਹਿਕਾ ਸੁਰ, ਠੀਕ ਹੈ ਜੀ। ਰਾਖਸ਼ਸ ਆ, ਦੈਤ ਦਾ ਮਤਲਬ ਹੁੰਦਾ ਜੀ ਰਾਖਸ਼ਸ, ਠੀਕ ਹੈ ਜੀ। ਮਹਿਕਾਸੁਰ ਰਾਖਸ਼ਸ। ਆਂਦਾ ਮਤਲਬ ਕੀ ਹੈਗਾ ਜੀ? ਆਂਦਰਾਂ, ਠੀਕ ਹੈ ਜੀ। ਆਂਦਾ ਮਤਲਬ ਕੀ ਹੈਗਾ ਜੀ? ਆਂਦਰਾਂ। ਰੁਕੜੇ ਦਾ ਮਤਲਬ ਕੀ ਹੈ ਹੈਗਾ ਜੀ? ਗੁਰਦੇ, ਪਸਲੀਆਂ, ਠੀਕ ਹੈ ਜੀ, ਗੁਰਦੇ ਜਾਂ ਪਸਲੀਆਂ। ਧੂਮਕੇਤੂ ਮਤਲਬ ਹੈਗਾ ਜੀ ਬੋਦੀ ਵਾਲਾ ਤਾਰਾ, ਠੀਕ ਹੈ ਜੀ। ਧੂਮਕੇਤੂ ਦਾ ਕੀ ਹੈ ਤੇਰਾ ਮਤਲਬ ਹੈਗਾ ਜੀ? ਬੋਦੀ ਵਾਲਾ ਤਾਰਾ। ਹਾਂਜੀ, ਕਰਦੇ ਹਾਂ ਸਟਾਰਟ। ਕੀ ਕਹਿੰਦੇ ਆ? ਕਹਿੰਦੇ ਚੋਟ ਪਈ ਦਮਾਮੇ ਦਲਾ ਮੁਕਾਬਲਾ, ਠੀਕ ਹੈ ਜੀ। ਚੋਟ ਪਈ ਮਤਲਬ ਨਗਾਰਾ ਵੱਜਿਆ, ਕਿੱਥੇ ਵੱਜਿਆ? ਯੁੱਧ ਦੇ ਮੈਦਾਨ ਦੇ ਵਿੱਚ, ਠੀਕ ਹੈ। ਦੋ ਦਲ ਆਮਨੋ ਸਾਹਮਣੇ ਹੋ ਗਏ, ਦੋ ਦਲਾਂ ਜਿਹੜੇ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ ਤੇ ਆਪਣਾ ਯੁੱਧ ਉਹਨਾਂ ਨੇ ਸਟਾਰਟ ਕਰ ਦਿੱਤਾ, ਠੀਕ ਹੈ ਜੀ। ਦੇਵੀ ਦਸਤਨ ਚਾਈ ਸਹਿਨ ਸਾਰਦੀ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਜਿਹੜੀ ਮਾਤਾ ਰਾਣੀ ਸੀਗੀ, ਮਾਤਾ ਰਾਣੀ ਸੀਗੀ, ਉਹਨੇ ਸ਼ੇਰਨੀ ਦੇ ਵਾਂਗ ਆਪਣੇ ਹੱਥ ਤੇ ਕੀ ਨਚਾਈ? ਦਸਤ, ਦਸਤ ਮਤਲਬ ਹੁੰਦਾ ਜੀ ਤਲਵਾਰ, ਠੀਕ ਹੈ ਜੀ। ਆਪਣੇ ਹੱਥ ਤੇ ਉਹਨੇ ਤਲਵਾਰ ਨਚਾਈ, ਠੀਕ ਹੈ, ਮਤਲਬ ਇਸ ਤਰੀਕੇ ਨਾਲ ਦੇ ਨਾਲ ਘੁਮਾਈ। ਪੇਟ ਮਲੱਦੇ ਲਾਹੀ ਮਹਿਕੇ ਦੈਤ ਨੂੰ, ਠੀਕ ਹੈ ਜੀ। ਪੇਟ ਮਲੱਦੇ ਮਤਲਬ ਹੁੰਦਾ ਜੀ ਮਾਰਨਾ, ਮਤਲਬ ਉਹਦੇ ਪੇਟ ਦੇ ਵਿੱਚ ਮਾਰੀ, ਠੀਕ ਹੈ ਜੀ। ਉਹਦੇ ਪੇਟ ਤੇ ਵਾਰ ਕਰਿਆ ਮਾਤਾ ਰਾਣੀ ਨੇ, ਦੁਰਗਾ ਮਾਤਾ ਰਾਣੀ ਨੇ। ਕਹਿੰਦੇ ਕਿ ਮਹਿਕੇ ਦੈਤ ਨੂੰ, ਮਹਿਕੇ ਰਾਖਸ਼ਸ ਨੂੰ ਉਹਦੇ ਪੇਟ ਤੇ ਵਾਰ ਕਰਿਆ। ਗੁਰਦੇ ਆਤਾਂ ਖਾਈ ਨਾਲ ਨਾਲੇ ਰਕੜੇ ਰੁਕੜੇ, ਠੀਕ ਹੈ ਜੀ। ਉਹ ਕਹਿੰਦੇ ਨੇ ਕਿ ਉਹਨਾਂ ਦੇ ਜਿਹੜੇ ਮਹਿਕੇ ਦੈਤ ਦੇ ਜਿਹੜੇ ਗੁਰਦੇ ਸੀਗੇ, ਆਂਤਰਾਂ ਸੀਗੀਆਂ, ਠੀਕ ਹੈ ਜੀ, ਪਸਲੀਆਂ ਸੀਗੀਆਂ, ਉਹ ਕੀ ਹੋਈਆਂ? ਸਾਰੀਆਂ ਕੱਟੀਆਂ ਗਈਆਂ, ਠੀਕ ਹੈ ਜੀ, ਕੱਟੀਆਂ ਗਈਆਂ, ਚੀਰੀਆਂ ਗਈਆਂ। ਜੇਹੀ ਦਿਲ ਵਿੱਚ ਆਈ ਕਹੀ ਸੁਣਾ ਕੇ ਚੋਟ ਜਾਣੀ ਦਿਖਾਈ ਤਾਰੇ ਧੂਮ ਕੇਤੂ। ਦੇਖੋ ਜੀ, ਹੁਣ ਕਹਿੰਦੇ ਨੇ ਕਿ ਇਹ ਇਹ ਸਾਰੀ ਆਹ ਵਾਲੀ ਸਥਿਤੀ ਨੂੰ ਦੇਖ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਵਿੱਚ ਜੋ ਵਿਚਾਰ ਆਇਆ, ਉਹ ਕਹਿੰਦੇ ਨੇ ਕਿ ਜੇਹੀ ਦਿਲ ਵਿੱਚ ਆਹੀ ਕਹੀ ਸੁਣਾ ਕੇ, ਉਹ ਕਹਿੰਦੇ ਮੈਨੂੰ ਉਹ ਦੇਖ ਕੇ ਜੋ ਵਿਚਾਰ ਆਇਆ ਮੈਂ ਉਹ ਸੁਣਾ ਰਿਹਾ। ਜਿਵੇਂ ਕਿ ਚੋਟ ਜਾਣ ਦਿਖਾਈ ਤਾਰੇ ਧੂਮ ਕੇਤੂ, ਜਿਵੇਂ ਕਿ ਬੋਦੀ ਵਾਲਾ ਤਾਰਾ, ਠੀਕ ਹੈ ਜੀ, ਧੂਮ ਕੇਤੂ ਜਿਹੜਾ ਕਿ ਬੋਦੀ ਵਾਲਾ ਤਾਰਾ ਕੀ ਕਰ ਰਿਹਾ ਹੋਵੇ? ਵਾਰ ਕਰ ਰਿਹਾ ਹੋਵੇ, ਠੀਕ ਹੈ ਜੀ।
ਵਾਰ ਕਰ ਰਿਹਾ ਹੋਵੇ, ਮਤਲਬ ਉਹਨਾਂ ਨਾਲ ਲੜ ਰਿਹਾ ਹੋਵੇ, ਉਹਨਾਂ ਨੂੰ ਕੱਟ ਰਿਹਾ ਹੋਵੇ, ਉਹਨਾਂ ਨੂੰ ਮਾਰ ਰਿਹਾ ਹੋਵੇ, ਠੀਕ ਹੈ ਜੀ। ਉਹਨਾਂ ਨੇ ਮਤਲਬ ਜਿਹੜੀ ਮਾਤਾ ਰਾਣੀ ਦੀ ਤਲਵਾਰ ਦੀ ਵਾਰ ਨੂੰ ਉਹਨਾਂ ਨੇ ਉਹਦੇ ਨਾਲ ਕੰਪੇਅਰ ਕਰਿਆ, ਠੀਕ ਹੈ ਜੀ। I hope ਤੁਹਾਨੂੰ ਸਮਝ ਆ ਰਹੀ ਹੋਵੇਗੀ। ਦੇਖੋ, ਆਹ ਲਾਈਨ ਦੋ ਚਾਰ ਵਰਡਾਂ ਦੇ ਵਿੱਚ ਮਤਲਬ ਡਿਟੇਲ ਹੈਗੀ ਆ ਕਾਫੀ, ਸੋ ਆਪਾਂ ਪੜ੍ਹ ਰਹੇ ਹਾਂ, ਮੈਨੂੰ ਉਮੀਦ ਆ ਕਿ ਤੁਹਾਨੂੰ ਸਮਝ ਆ ਰਹੀ ਹੋਏਗੀ। ਬਾਕੀ ਇਹ ਵਾਲੀ ਆਪਾਂ ਪੜ੍ਹ ਵੀ ਲੈਂਦੇ ਹਾਂ ਜੋ ਵਿਆਖਿਆ ਬੁੱਕ ਤੇ ਦਿੱਤੀ ਹੋਈ ਆ। ਦੇਖੋ, ਕਹਿੰਦੇ ਕਿ ਜੰਗ ਦਾ ਤੌਸਾ ਵੱਜਿਆ ਤੇ ਦੋਹਾਂ ਪਾਸਿਆਂ ਦੀਆਂ ਫੌਜਾਂ ਦਾ ਟਾਕਰਾ ਸ਼ੁਰੂ ਹੋਇਆ, ਠੀਕ ਹੈ ਜੀ। ਫੌਜਾਂ ਦਾ ਭੇੜ ਹੁੰਦਾ ਦੇਖ ਕੇ ਦੇਵੀ ਦੁਰਗਾ ਨੇ ਆਪਣੇ ਹੱਥ ਵਿੱਚ ਫੌਲਾਦੀ ਤਲਵਾਰ ਨੂੰ ਘੁਮਾਇਆ, ਠੀਕ ਹੈ ਜੀ। ਆਹਮੋ ਸਾਹਮਣੇ ਫੌਜਾਂ ਆ ਗਈਆਂ, ਲੜਾਈ ਨੂੰ ਦੇਖ ਕੇ ਮਾਤਾ ਰਾਣੀ ਕੀ ਕਰਿਆ? ਆਪਣੇ ਹੱਥ ਵਿੱਚ ਤਲਵਾਰ ਨੂੰ ਘੁਮਾਇਆ। ਦੁਰਗਾ ਨੇ ਬੜਕਾ ਮਾਰ ਰਹੇ ਮਹਿਕਾਸੁਰ ਬੜਕਾ ਮਾਰ ਰਹੇ ਮਹਿਕਾਸੁਰ ਦੈਤ ਦੇ ਵਿੱਚ ਢਿੱਡ ਵਿੱਚ ਢਿੱਡ ਵਿੱਚ ਤਲਵਾਰ ਮਾਰੀ, ਠੀਕ ਹੈ ਜੀ। ਹੁਣ ਕਹਿੰਦੇ ਜਿਹੜਾ ਮਹਿਕਾਸੁਰ ਰਾਖਸ਼ ਸੀਗਾ, ਉਹਦੇ ਪੇਟ ਦੇ ਵਿੱਚ ਉਹਨਾਂ ਨੇ ਤਲਵਾਰ ਮਾਰੀ। ਦੇਵੀ ਦੇ ਇੰਨੇ ਜ਼ੋਰ ਨਾਲ ਤਲਵਾਰ ਮਾਰੀ ਕਿ ਰਾਖਸ਼ ਦੇ ਗੁਰਦੇ, ਆਂਤਰਾਂ, ਪਸਲੀਆਂ ਚੀਰੀਆਂ ਗਈਆਂ, ਠੀਕ ਹੈ ਜੀ। ਉਹਨਾਂ ਨੇ ਇਸ ਤਰੀਕੇ ਨਾਲ ਵਾਰ ਕਰਿਆ ਕਿ ਉਹਦੇ ਜਿਹੜਾ ਮਹਿਕਾਸੁਰ ਰਾਖਸ਼ ਸੀਗਾ, ਉਹਦੇ ਗੁਰਦੇ, ਆਂਤਰਾਂ ਅਤੇ ਪਸਲੀਆਂ ਚੀਰੀਆਂ ਗਈਆਂ, ਠੀਕ ਹੈ ਜੀ। ਦੁਰਗਾ ਦੀ ਚੱਲ ਰਹੀ ਤਲਵਾਰ ਦਾ ਇਹੋ ਜਿਹੀ ਸੋਭਾ ਮੇਰੇ ਮਨ ਵਿੱਚ ਆਈ ਤੇ ਉਹ ਮੈਂ ਆਖ ਦਿੱਤੀ ਹੈ, ਤਲਵਾਰ ਨਹੀਂ ਸਗੋਂ ਇਹੋ ਜਾਣੋ ਇਹ ਬੋਦੀ ਵਾਲੇ ਤਾਰੇ ਨੇ ਆਪਣੀ ਚੋਟੀ ਵਿਖਾਈ ਹੈ, ਠੀਕ ਹੈ। ਮਤਲਬ ਉਹ ਕਹਿੰਦੇ ਕਿ ਬੋਦੀ ਵਾਲੇ ਤਾਰੇ ਨੇ ਆਪਣੀ ਜ਼ੋਰ ਦਿਖਾਇਆ ਆ, ਠੀਕ ਹੈ, ਜਿਹੜੇ ਕਿ ਉਹਨਾਂ ਤੇ ਵਾਰ ਕਰ ਰਹੇ ਆ। ਹਾਂਜੀ, ਸਮਝ ਆ ਗਿਆ ਜੀ ਤੁਹਾਨੂੰ ਇੱਥੇ ਤੱਕ? ਹਾਂਜੀ, ਹੁਣ ਕਹਿੰਦੇ ਕਿ ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਤੂੰ ਲਈਆਂ ਤਲਵਾਰੀ ਦੇਵੀ ਦਾਨਵਾ ਦਾਨਵੀ, ਠੀਕ ਹੈ ਜੀ। ਹੁਣ ਕੀ ਕਹਿ ਰਹੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ? ਕਹਿੰਦੇ ਨੇ ਨਗਾਰੇ ਦੀਆਂ ਚੋਟਾਂ ਵੱਜੀਆਂ, ਫੇਰ ਦੋਹੇ ਪਾਸੇ ਫੇਰ ਜੰਗਾਂ ਛੁੱਟ ਪਈਆਂ ਜੀ, ਠੀਕ ਹੈ ਜੀ। ਫੇਰ ਲੜਾਈ ਸ਼ੁਰੂ ਹੋ ਗਈ। ਦੇਵੀ ਤੇ ਰਾਖਸ਼ਾਂ ਨੇ ਜੰਗ ਦੇ ਜੰਗ ਜੰਗ ਕਰਨੀ ਤਲਵਾਰਾਂ ਤਲਵਾਰ ਮਿਆਨਾਂ ਵਿੱਚੋਂ ਕੱਢ ਲਈਆਂ, ਠੀਕ ਹੈ ਜੀ। ਦੇਖੋ, ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਠੀਕ ਹੈ ਜੀ। ਹੁਣ ਫੇਰ ਚੋਟ ਵੱਜੀ, ਨਗਾਰਾ ਫੇਰ ਵੱਜਿਆ, ਫਿਰ ਦੋਵੇਂ ਧਿਰਾਂ ਆਪ ਵਿੱਚ ਆ ਜੁਟੀਆਂ। ਦੋਹਾਂ ਲਈਆਂ ਤਲਵਾਰੀ ਦੇਵੀ ਦਾਨਵਾਂ, ਠੀਕ ਹੈ ਜੀ। ਹੁਣ ਕਹਿੰਦੇ ਨੇ ਕਿ ਦੋਹਾਂ ਧਿਰਾਂ ਦੇ ਤਲਵਾਰਾਂ ਜੋ ਉਹਨਾਂ ਦੀਆਂ ਹੈਗੀਆਂ ਸੀਗੀਆਂ ਮਿਆਨਾਂ ਦੇ ਵਿੱਚ, ਉਹਨਾਂ ਨੇ ਕੱਢ ਲਈਆਂ ਤੇ ਆਹਮੋ ਸਾਹਮਣੇ ਹੋ ਗਿਆ, ਓਕੇ। ਹੁਣ ਕਹਿੰਦੇ ਨੇ ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਵਗੇ ਰਤ ਝੁਲਾਰੀ ਜੋ ਗੇਰੂ ਬਰਬਤਾ, ਠੀਕ ਹੈ ਜੀ। ਹੁਣ ਕਹਿੰਦੇ ਆ ਕਿ ਰਣ ਭੂਮੀ ਦੇ ਵਿੱਚ ਜਦੋਂ ਆਮ ਜਿਹੜੇ ਸੂਰਮੇ ਸੀਗੇ ਆਹਮੋ ਸਾਹਮਣੇ ਆਏ, ਠੀਕ ਹੈ, ਦੋ ਧਿਰਾਂ ਆਹਮੋ ਸਾਹਮਣੇ ਆਈਆਂ, ਉਹ ਇੱਕ ਦੂਜੇ ਤੇ ਤਲਵਾਰਾਂ ਚਲਾ ਰਹੀਆਂ ਸੀਗੀਆਂ ਤੇ ਐਂ ਲੱਗ ਰਿਹਾ ਸੀਗਾ ਜਿਵੇਂ ਕਿ ਲਹੂ ਦੇ ਪਰਨਾਲੇ ਵਗਦੇ ਹੋਣ, ਠੀਕ ਹੈ ਜੀ। ਉਹ ਕਹਿੰਦੇ ਸੀਗੇ ਇਉਂ ਵਗੇ ਵਗੇ ਰਤ ਝੁਲਾਰੀ ਇਉਂ ਗੇਰੂ ਬੱਬ। ਦੇਖੋ, ਗੇਰੂ ਨਾ ਇੱਕ ਤਰੀਕੇ ਦਾ ਰੰਗ ਹੁੰਦਾ, ਠੀਕ ਹੈ ਜੀ, ਰੰਗ ਹੁੰਦਾ ਜਿਵੇਂ ਕਿ ਪਾਣੀ ਦੇ ਵਿੱਚ ਰੈੱਡ ਕਲਰ ਮਿਕਸ ਹੁੰਦਾ ਨਾ, ਬਲੱਡ ਵਰਗਾ ਕਹਿ ਲਓ, ਠੀਕ ਹੈ ਜੀ, ਬਲੱਡ ਵਰਗਾ ਕਹਿ ਲਓ, ਰੰਗ ਮਿਕਸ ਹੁੰਦਾ ਗੇਰੂ, ਉਹ ਹੁੰਦਾ ਜੀ। ਰਤ ਝੁਲਾਰੀ, ਝੁਲਾਰੀ ਦਾ ਮਤਲਬ ਹੁੰਦਾ ਜਿਵੇਂ ਪਰਨਾਲੇ ਵਗਣ ਲੱਗ ਜਾਣਾ, ਰਤਾਂ ਦੇ ਪਰਨਾਲੇ ਵਗਣ ਲੱਗ ਜਾਣਾ, ਠੀਕ ਹੈ ਜੀ। ਦੇਖ ਬੈਠਣ ਅਟਾਰੀ ਨਾਰੀ ਰਾਖਸ਼ਾਂ, ਪਈ ਧੁੰਮ ਸਵਾਰੀ ਦੁਰਗਾ ਦਾਨਵਾ। ਦੇਖੋ, ਹੁਣ ਆਹ ਜਿਹੜਾ ਹੈਗਾ ਨਾ, ਫਿਲਹਾਲ ਤਾਂ ਛੋਟੀ ਛੋਟੀ ਲਾਈਨਾਂ, ਬਟ ਇਹਨੂੰ ਮੈਂ ਐਕਸਪਲੇਨ ਥੋੜ੍ਹੇ ਡਿਟੇਲ 'ਚ ਕਰਦੀ ਹਾਂ। ਦੇਖੋ, ਇਹਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿ ਰਹੇ ਨੇ ਕਿ ਜਦੋਂ ਉਹਨਾਂ ਨੇ ਨਗਾਰੇ ਵੱਜ ਗਏ ਦੁਬਾਰਾ, ਆਪਣੇ ਮੈਦਾਨ ਦੇ ਵਿੱਚ, ਜੰਗ ਦੇ ਮੈਦਾਨ ਦੇ ਵਿੱਚ। ਦੋਵੇਂ ਧਿਰਾਂ ਫਿਰ ਕੀ ਹੋ ਗਈਆਂ? ਆਹਮੋ ਸਾਹਮਣੇ ਹੋ ਗਈਆਂ। ਠੀਕ ਹੈ ਜੀ। ਦੋਵੇਂ ਧਿਰਾਂ ਕੀ ਹੋ ਗਈਆਂ? ਆਹਮੋ ਸਾਹਮਣੇ ਹੋ ਗਈਆਂ। ਠੀਕ ਹੈ ਜੀ। ਦੋਨਾਂ ਧਿਰਾਂ ਨੇ ਆਪਣੀਆਂ ਮਿਆਨਾਂ ਦੇ ਵਿੱਚੋਂ ਤਲਵਾਰਾਂ ਕੱਢ ਲਈਆਂ, ਫਿਰ ਇੱਕ ਦੂਜੇ ਤੇ ਵਾਰ ਸ਼ੁਰੂ ਕਰਨੇ ਕਰਤੇ। ਠੀਕ ਹੈ ਜੀ। ਇੱਕ ਦੂ ਆਹਮੋ ਸਾਹਮਣੇ ਜੋ ਵੀ ਸੂਰਮੇ ਹੈਗੇ ਸੀਗੇ, ਉਹਨਾਂ ਨੇ ਇੱਕ ਦੂਜੇ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਫਿਰ ਕੀ ਕਰੇ? ਰਤ ਦੇ ਪਰਨਾਲੇ ਵਗਣ ਲੱਗ ਪਏ। ਠੀਕ ਹੈ, ਜਿਵੇਂ ਕਿ ਗੇਰੂ ਵਰ ਗੇਰੂ ਰੰਗ ਹੋਵੇ। ਠੀਕ ਹੈ ਜੀ, ਜਿਵੇਂ ਗੇਰੂ ਰੰਗ ਹੋਵੇ, ਰਤ ਦੇ ਪਰਨਾਲੇ ਵਗਣ ਲੱਗ ਪਏ ਤੇ ਉਹ ਐਂ ਲੱਗਦਾ ਸੀਗਾ ਜਿਵੇਂ ਕਿ ਕਿਸੇ ਪਹਾੜ ਦੇ ਉੱਪਰੋਂ ਲਾਲ ਰੰਗ ਨੂੰ ਥੱਲੇ ਵਹਾਇਆ ਗਿਆ ਹੋਵੇ। ਠੀਕ ਹੈ ਜੀ। ਦੇਖ ਬੈਠ ਅਟਾਰੀ ਨਾਨੀ ਨਾਰੀ ਰਾਖਸ਼ਾਂ, ਮਤਲਬ ਕੀ ਹੈ ਕਿ ਦੂਰੋਂ ਬੈਠ ਕੇ, ਅਟਾਰੀ ਦਾ ਮਤਲਬ ਕੀ ਹੈ, ਮਹਿਲਾਂ ਦੇ ਵਿੱਚ ਜਿਹੜੇ ਰਾਖਸ਼ਾਂ ਦੀਆਂ ਇਸਤਰੀਆਂ ਸੀਗੀਆਂ, ਉਹਨਾਂ ਦੇ ਜਿਹੜੀਆਂ ਲੇਡੀਜ਼ ਸੀਗੀਆਂ, ਉਹ ਦੇਖ ਰਹੀਆਂ ਸੀਗੀਆਂ ਦੂਰੋਂ ਕਿ ਕਿਵੇਂ ਉੱਥੇ ਵਾਰ ਹੋ ਰਹੇ ਨੇ, ਠੀਕ ਹੈ, ਕਿਵੇਂ ਇੱਕ ਦੂਜੇ ਨਾਲ ਲੜ ਰਹੇ ਨੇ। ਪਈ ਧੂਮ ਸਵਾਰੀ ਦੁਰਗਾ ਦਾਵਨ ਦਾਨਵਾ। ਠੀਕ ਹੈ ਜੀ। ਰਨ ਭੂਮੀ ਦੇ ਵਿੱਚ ਜਿਹੜੀ ਮਾਤਾ ਰਾਣੀ ਸੀਗੀ, ਦੁਰਗਾ ਸੀਗੀ, ਉਹਨਾਂ ਦੀਆਂ ਉਹਨਾਂ ਨੇ ਰਾਖਸ਼ਾਂ ਦੀਆਂ ਜਿੰਨੀਆਂ ਵੀ ਸਹਾਰੀ ਸਵਾਰੀਆਂ ਸੀਗੀਆਂ, ਬਹੁਤ ਸ਼ੋਰ ਮੱਚ ਰਿਹਾ ਸੀ। ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਆ ਰਹੇ ਸੀਗੇ, ਇੱਕ ਦੂਜੇ ਤੇ ਵਾਰ ਕਰ ਰਹੇ ਸੀਗੇ, ਇਹ ਵਾਲਾ ਇਹ ਵਾਰਾਂ ਦੇ ਵਿੱਚ ਇੱਕ ਦੂਜੇ ਬੜਾ ਰੌਲਾ ਪੈ ਰਿਹਾ ਸੀਗਾ। ਠੀਕ ਹੈ ਜੀ। ਸਮਝ ਆਈ ਕਿ ਨਹੀਂ? I hope ਤੁਹਾਨੂੰ ਸਮਝ ਆ ਗਈ। ਥੋੜ੍ਹੀ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਨਾ, ਬਟ ਕੋਈ ਨਹੀਂ, ਆਪਾਂ ਇਹ ਦੇਖਦੇ ਹਾਂ ਜੋ ਵਿਆਖਿਆ ਨੇ ਦਿੱਤੀ ਹੋਈ ਆ। ਫਿਲਹਾਲ ਉਹ ਤਾਂ ਆਪਣੀ ਸੀਗੀ ਵਿਆਖਿਆ ਜੀ। ਦੇਖੋ ਵੀ, ਅਣੀਆਂ ਦਾ ਮਤਲਬ ਕੀ ਹੁੰਦਾ ਜੀ? ਫੌਜਾਂ। ਠੀਕ ਹੈ ਜੀ। ਅਣੀਆਂ ਦਾ ਮਤਲਬ ਕੀ ਹੁੰਦਾ ਜੀ? ਫੌਜਾਂ। ਹੁਣ ਕਹਿੰਦੇ ਨੇ ਸੰਘਰੇ, ਸੰਘਰੇ ਮਤਲਬ ਮਾਰਨ ਲੱਗੇ। ਗੇਰੂ ਬਾਰਬਤਾ ਮਤਲਬ ਕਿ ਗੇਰੂ ਰੰਗ ਦਾ ਪਾਣੀ ਵਗਣਾ। ਠੀਕ ਹੈ ਜੀ। ਗੇਰੂ ਬਾਬਤਾ ਮਤਲਬ ਕਿ ਗੇਰੂ ਰੰਗ ਦਾ ਪਾਣੀ ਵਗਣਾ, ਮਤਲਬ ਰੈੱਡ ਇਨ ਕਲਰ। ਓਕੇ। ਅਟਾਰੀ ਮਤਲਬ ਹੁੰਦਾ ਜੀ ਚੁਬਾਰੇ, ਮਹਿਲਾਂ ਦੇ ਜਿਹੜੇ ਚੁਬਾਰੇ ਹੁੰਦੇ ਆ ਜੀ। ਧੂਮ ਮਤਲਬ ਰੌਲਾ, ਸ਼ੋਰ। ਸਵਾਰੀ ਮਤਲਬ ਵਾਹਨ ਤੇ ਘੋੜੇ। ਠੀਕ ਹੈ ਜੀ। ਹੁਣ ਕਹਿੰਦੇ ਨਗਾਰੇ ਤੇ ਚੋਟਾਂ ਲੱਗਣ ਨਾਲ ਦੋਹਾਂ ਪਾਸਿਆਂ ਦੀਆਂ ਫੌਜਾਂ ਜੰਗ ਵਿੱਚ ਆ ਜੁਟੀਆਂ। ਦੇਵਤਿਆਂ ਤੇ ਰਾਖਸ਼ਾਂ ਨੇ ਜੰਗ ਲਈ ਤਲਵਾਰਾਂ ਮਿਆਨਾਂ ਵਿੱਚੋਂ ਕੱਢ ਲਈਆਂ। ਰਨ ਭੂਮੀ ਦੇ ਵਿੱਚ ਸੂਰਮੇ ਵਾਰੋ ਵਾਰੀ ਤਲਵਾਰਾਂ ਚਲਾ ਰਹੇ ਸਨ। ਲਹੂ ਦੀਆਂ ਝਲਾਰਾਂ ਮਤਲਬ ਜਿਵੇਂ ਕਿ ਪਰਨਾਲੇ ਇਉਂ ਵਗਦੇ ਸਨ ਜਿਵੇਂ ਪਹਾੜਾਂ ਤੋਂ ਲਾਲ ਰੰਗ ਦਾ ਪਾਣੀ ਵਗਦਾ ਹੋਏ। ਠੀਕ ਹੈ ਜੀ। ਰਾਖਸ਼ਾਂ ਦੀਆਂ ਇਸਤਰੀਆਂ ਆਪਣੇ ਮਹਿਲਾਂ ਦੀਆਂ ਉੱਚੀਆਂ ਅਟਾਰੀਆਂ ਤੇ ਬੈਠ ਕੇ ਇਸ ਜੰਗ ਨੂੰ ਵੇਖ ਰਹੀਆਂ ਸੀ। ਰਨ ਭੂਮੀ ਦੇ ਵਿੱਚ ਦੁਰਗਾ ਤੇ ਰਾਖਸ਼ਾਂ ਦੀਆਂ ਸਵਾਰੀਆਂ ਦਾ ਬਹੁਤ ਸ਼ੋਰ ਮਚ ਰਿਹਾ ਸੀ। ਮਤਲਬ ਕੀ ਸੀਗਾ ਕਿ ਉਹਨਾਂ ਦੇ ਜੋ ਵੀ ਵਿਚਕਾਰ ਉਹਨਾਂ ਦੇ ਜੰਗ ਹੋ ਰਿਹਾ ਸੀਗਾ, ਲੜਾਈਆਂ ਹੋ ਰਹੀਆਂ ਸੀਗੀਆਂ, ਮੌਤਾਂ ਹੋ ਰਹੀਆਂ ਸੀਗੀਆਂ, ਉੱਥੇ ਲਹੂ ਬਹੁਤ ਵਗ ਰਿਹਾ ਸੀਗਾ ਤੇ ਸ਼ੋਰ ਸ਼ਰਾਬਾ ਬਹੁਤ ਸੀਗਾ, ਤੇ ਇਹ ਸ਼ੋਰ ਸ਼ਰਾਬਾ ਰਾਖਸ਼ਾਂ ਦੀਆਂ ਇਸਤਰੀਆਂ ਮਹਿਲਾਂ ਵਿੱਚ ਦੇਖ ਕੇ ਵੇਖ ਰਹੀਆਂ ਸੀ। ਠੀਕ ਹੈ ਜੀ। ਸਮਝ ਆ ਗਿਆ ਹੋਵੇਗਾ। ਹਾਂਜੀ, ਪਹਿਲਾਂ ਟਾਈਮ ਦੇਖੀਏ, ਫਿਰ ਉਸ ਤੋਂ ਬਾਅਦ ਆਪਾਂ ਦੇਖਦੇ। ਨੌਂ ਟੋਟਲ ਪੈਸੇਜ ਹੈਗੇ ਆ, ਪੰਦਰਾਂ ਮਿੰਟ ਹੋ ਗਏ। ਕੋਈ ਨਹੀਂ, ਇੱਕ ਪੈਸੇਜ ਆਪਾਂ ਕਰਦੇ ਹਾਂ। ਠੀਕ ਹੈ, ਤੁਹਾਨੂੰ ਜ਼ਿਆਦਾ ਬੋਰ ਨਹੀਂ ਕਰੂੰਗੀ, ਇੱਕ ਪੈਸੇਜ ਕਰਦੇ ਹਾਂ ਆਪਾਂ। ਨਾਓ ਦਿਸ, ਹਾਂਜੀ, ਪਹਿਲਾਂ ਇਹਨਾਂ ਦੀ ਪੜੋ ਅਰਥਾਵਲੀ। ਸ਼ੀਹਾਂ ਦਾ ਮਤਲਬ ਹੁੰਦਾ ਜੀ ਸ਼ੇਰ। ਤਣ ਤਣ ਮਤਲਬ ਖਿੱਚ ਖਿੱਚ ਕੇ। ਠੀਕ ਹੈ ਜੀ। ਤਣ ਤਣ ਮਤਲਬ ਖਿੱਚ ਕੇ, ਮਤਲਬ ਆਪਣੇ ਆਪ ਨੂੰ ਵੱਡਾ ਦਿਖਾ ਕੇ ਸਾਹਮਣੇ ਹੋਣਾ। ਠੀਕ ਹੈ। ਕੈਬਰ ਮਤਲਬ ਤੀਰ। ਠੀਕ ਹੈ ਜੀ। ਕੈਬਰ ਮਤਲਬ ਕੀ ਹੁੰਦਾ ਹੈ? ਤੀਰ। ਹੁਣ ਕੀ ਕਹਿੰਦੇ ਆ?
ਹਾਂਜੀ, ਅੱਜ ਦੇਖੋ, ਕਹਿੰਦੇ ਕਿ ਲੱਖ ਨਗਾਰੇ ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜੇ ਰੋਹੇ ਰੌਲੇ। ਠੀਕ ਹੈ ਜੀ। ਉਹ ਕਹਿੰਦੇ ਨੇ ਸਾਡੇ ਤੇ ਵੈਸੇ ਨਾ ਰੌਲੇ ਗੋਲੇ, ਰੌਲੇ ਗੋਲੇ ਮੇਰੀ ਮੰਮੀ ਕਹਿੰਦੇ ਹੁੰਦੇ ਕਿ ਸ਼ਾਮ ਦਾ ਟਾਈਮ, ਠੀਕ ਹੈ, ਸ਼ਾਮ ਦਾ ਟਾਈਮ ਕਹਿੰਦੇ ਨੇ ਮੇਰੇ ਮੰਮੀ ਰੌਲੇ ਗੋਲੇ ਨੂੰ। ਦੇਖੋ, ਕਹਿੰਦੇ ਨੇ ਕਿ ਲੱਖ ਨਗਾਰੇ ਵੱਜੇ ਆਹਮੋ ਸਾਹਮਣੇ, ਮਤਲਬ ਕਿ ਨਗਾਰੇ ਤਾਂ ਵੱਜ ਰਹੇ ਸੀਗੇ, ਠੀਕ ਹੈ, ਵਾਰ-ਵਾਰ ਨਗਾਰੇ ਵੱਜ ਰਹੇ ਸੀਗੇ, ਵਾਰ-ਵਾਰ ਉਹਨਾਂ 'ਚ ਭੀੜ ਮੱਤ ਹੋ ਰਹੀ ਸੀਗੀ, ਵਾਰ-ਵਾਰ ਉਹ ਆਹਮੋ ਸਾਹਮਣੇ ਆ ਰਹੇ ਸੀਗੇ, ਪਰ ਜਿਹੜੇ ਰਾਖਸ਼ ਸੀ ਨਾ ਉਹ ਭੱਜੇ ਨਹੀਂ ਸੀਗੇ, ਠੀਕ ਹੈ। ਰਾਖਸ਼ ਰਣੋਂ ਨਾ ਭੱਜਣ ਰੋਹਲੇ ਰੋਣ ਰੋਹੇ ਰੌਲੇ, ਠੀਕ ਜੀ। ਰਾਖਸ਼ ਭੱਜੇ ਨਹੀਂ ਸੀਗੇ, ਉਹ ਡਟੇ ਰਹੇ ਮੈਦਾਨ ਦੇ ਵਿੱਚ, ਠੀਕ ਹੈ। ਘਮਸਾਨ ਯੁੱਧ ਹੋਇਆ ਸੀਗਾ, ਮਤਲਬ ਬਹੁਤ ਵੱਡੇ ਵਾਲਾ ਯੁੱਧ ਹੋਇਆ ਸੀਗਾ, ਉਹ ਆਹਮੋ ਸਾਹਮਣੇ ਖੜੇ ਹੀ ਰਹੇ ਸੀਗੇ। ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ, ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ। ਹੁਣ ਦੇਖੋ, ਹੁਣ ਕਹਿੰਦੇ ਕਿ ਮਾਤਾ ਰਾਣੀ ਦੇ ਸਾਹਮਣੇ ਉਹ ਸੂਰਮੇ ਗੱਜਦੇ ਸੀਗੇ, ਠੀਕ ਹੈ ਜੀ। ਮਾਤਾ ਰਾਣੀ ਦੇ ਸਾਹਮਣੇ ਸੂਰਮੇ ਗੱਜਦੇ ਸੀਗੇ, ਮਤਲਬ ਕੀ ਹੈ ਕਿ ਜਿਵੇਂ ਆਪਣੀ ਸਟਰੈਂਥ ਦਿਖਾ ਰਹੇ ਹੋਣ, ਹਨਾ, ਰੋਬ ਪਾ ਰਹੇ ਹੋਣ ਬਈ ਤੈਨੂੰ ਅਸੀਂ ਹਰਾ ਕੇ ਜਾਣਾ, ਉਵੇਂ ਵਾਲਾ, ਠੀਕ ਹੈ। ਸੌਰੀ ਸੌਰੀ ਰਿਸਪੈਕਟ ਨਾਲ ਨਾਮ। ਦੇਖੋ, ਮਤਲਬ ਕੀ ਸੀਗਾ, ਜਿਹੜੇ ਰਾਖਸ਼ ਸੀਗੇ ਨਾ ਮਾਤਾ ਰਾਣੀ ਦੇ ਸਾਹਮਣੇ ਗੱਜਦੇ ਸੀਗੇ, ਹਨਾ। ਹੁਣ ਯੁੱਧ ਕਰ ਰਹੇ ਨੇ ਤੇ ਗੱਜਣਾ ਤਾਂ ਉਹਨਾਂ ਹੈਗਾ ਹੀ ਹੈ, ਠੀਕ ਹੈ ਜੀ, ਗੱਜਦੇ ਸੀਗੇ। ਤੇ ਹੁਣ ਕੀ ਕਹਿੰਦੇ ਕਿ ਤਨ ਤਨ ਕੈਬਰ ਛੱਡਣ ਸੁਰ ਦੁਰਗਾ ਸਾਹਮਣੇ, ਮਤਲਬ ਕਿ ਉਹਨਾਂ ਗੱਜ ਕੇ ਵਾਰ-ਵਾਰ ਤੀਰ ਉਹਨਾਂ ਦੇ ਤੀਰਾਂ ਦਾ ਵਾਰ ਕਰ ਰਹੇ ਸੀਗੇ ਮਾਤਾ ਰਾਣੀ ਤੇ, ਠੀਕ ਹੈ ਜੀ। ਨਗਾਰੇ ਵਾਰ-ਵਾਰ ਵੱਜ ਰਹੇ ਸੀਗੇ, ਯੁੱਧ ਲਗਾਤਾਰ ਹੋ ਰਿਹਾ ਸੀਗਾ, ਪਰ ਰਾਖਸ਼ ਡਰਦੇ ਨਹੀਂ ਸੀਗੇ, ਉਹ ਰਣ ਤੋਂ ਭੱਜੇ ਨਹੀਂ ਸੀਗੇ, ਉਹਨਾਂ ਦੇ ਸਾਹਮਣੇ ਗੱਜਦੇ ਰਹੇ, ਠੀਕ ਹੈ ਜੀ, ਤੇ ਤੀਰ ਵਾਰ-ਵਾਰ ਛੱਡਦੇ ਰਹੇ ਉਹ, ਠੀਕ ਹੈ। ਹੁਣ ਦੇਖੋ, ਬੁੱਕ ਵਾਲੇ ਕੀ ਵਿਆਖਿਆ ਚ ਕਹਿੰਦੇ ਆ, ਕਹਿੰਦੇ ਕਿ ਰਣ ਭੂਮੀ ਆਹਮੋ ਸਾਹਮਣੇ ਦੋਹਾਂ ਪਾਸੇ 'ਚ ਲੱਖਾਂ ਧੌਸੇ ਵੱਜ ਰਹੇ ਸੀਗੇ, ਠੀਕ ਹੈ ਜੀ। ਵਾਰ-ਵਾਰ ਯੁੱਧ ਹੋ ਰਿਹਾ ਸੀਗਾ, ਵਾਰ-ਵਾਰ ਆਹਮੋ ਸਾਹਮਣੇ ਆ ਰਹੇ ਸੀਗੇ, ਬਹੁਤ ਲਾਸ਼ਾਂ ਵਿਛ ਚੁੱਕੀਆਂ ਸੀਗੀਆਂ, ਪਰ ਉਹ ਕੀ ਕਹਿੰਦੇ ਨੇ ਪਿੱਛੇ ਨਹੀਂ ਹਟੇ ਸੀਗੇ, ਠੀਕ ਹੈ ਜੀ। ਰਾਖਸ਼ ਬੜੇ ਗੁੱਸੇ ਦੇ ਵਿੱਚ ਭਰੇ ਹੋਏ ਸੀਗੇ, ਘਮਸਾਨ ਯੁੱਧ ਹੋਣ ਤੇ ਵੀ ਮੈਦਾਨ ਵਿੱਚ ਛੱਡੇ ਨਹੀਂ ਸੀਗੇ, ਠੀਕ ਹੈ ਜੀ। ਹੁਣ ਰੋਹਲੇ ਗੋਲੇ ਰੋਹੇ ਰੌਲੇ ਦਾ ਮਤਲਬ ਇਹ ਹੈਗਾ ਜੀ ਗੁੱਸੇ ਦੇ ਵਿੱਚ, ਠੀਕ ਹੈ ਜੀ, ਗੁੱਸੇ ਦੇ ਵਿੱਚ ਅੱਖਾਂ ਲਾਲ ਹੋ ਕੇ, ਹਨਾ, ਆਪ ਸਾਹਮਣੇ ਖੜੇ ਸੀਗੇ ਪਰ ਭੱਜੇ ਨਹੀਂ ਸੀਗੇ। ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ, ਮਤਲਬ ਕੀ ਕਿ ਸ਼ੇਰਾਂ ਦੇ ਵਾਂਗੂ, ਠੀਕ ਹੈ ਜੀ। ਸਿੰਘਾਂ ਨਹੀਂ, ਇੱਥੇ ਸ਼ੱਸ਼ਾ ਆਵੇਗਾ, ਸ਼ੇਰਾਂ ਦੇ ਵਾਂਗੂ ਗੱਜਦੇ ਸੀਗੇ ਸੂਰਮੇ ਤੇ ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ, ਮਤਲਬ ਵਾਰ-ਵਾਰ ਉਹਨਾਂ ਦੇ ਅੱਗੇ ਸਾਹਮਣੇ ਤੀਰ ਛੱਡ ਰਹੇ ਸੀਗੇ, ਠੀਕ ਹੈ। ਥੋੜੀ ਬਹੁਤੀ ਕਨਫਿਊਜ਼ਨ ਹੋ ਜਾਣ, ਥੋੜਾ ਜਿਹਾ ਰਿਲੇਟ ਕਰ ਲੈਣਾ ਇਹਨੂੰ। ਓਕੇ, ਅੱਜ ਕਲਾਸ ਥੋੜੀ ਜਿਹੀ ਜਲਦੀ ਵਿੱਚ ਕੀਤੀ ਕਿਉਂਕਿ ਮੈਨੂੰ ਰਿਕਾਰਡ ਕਰਨ ਦਾ ਟਾਈਮ ਨਹੀਂ ਮਿਲਿਆ। So thank you so much for watching session. ਬਾਕੀ ਤੁਸੀਂ ਚੈਨਲ ਨੂੰ ਜੁਆਇਨ ਕਰ ਲਓ ਜੇਕਰ ਤੁਸੀਂ ਨਏ ਹੋ, ਕਿਉਂਕਿ ਸਾਹਿਤ ਪਾਠ ਥੋੜਾ ਜਿੰਨਾ ਵੀ ਹੈਗਾ ਨਾ, ਗ੍ਰਾਮਰ ਦੇ ਤਾਂ ਮੈਂ ਥੋੜੇ ਮੇਬੀ ਬੁੱਕ ਦੀ ਪੀਡੀਐਫ ਵੀ ਅਪਲੋਡ ਕਰ ਦੂੰਗੀ। ਤੁਸੀਂ ਇਹ ਸਾਹਿਤ ਪਾਠ ਵਾਸਤੇ ਚੈਨਲ ਨੂੰ ਜੁਆਇਨ ਕਰ ਲਓ। Thank you again. ਜੇਕਰ ਥੋੜੀ ਬਹੁਤੀ ਕਲਾਸ ਪਸੰਦ ਆਈ ਹੋਵੇ ਤਾਂ ਤੁਸੀਂ ਚੈਨਲ ਨੂੰ ਜੁਆਇਨ ਵੀ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ। Thank you so much again.